ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ ਜਿਹੜਾ ਰੋਡ ਆ, ਉਹ ਬਿਲਕੁਲ ਬਾਬਾ ਜੀ ਵੱਲੋਂ ਤਿਆਰ ਕੀਤਾ ਜਾ ਰਿਹਾ ਔਰ ਦੇਖੋ ਕਿੰਨਾ ਵਧੀਆ ਰੋਡ ਬਣਾ ਰਹੇ ਬਾਬਾ ਜੀ, ਔਰ ਇਹਨੂੰ ਫੋਰ ਲਾਈਨ ਕਹਿੰਦੇ ਆ। ਤੇ ਬਾਬਾ ਜੀ ਸਾਡੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਇਹਨਾਂ ਨਾਲ ਗੱਲਬਾਤ ਕੀਤੀ ਸੀ ਵੀ ਕਿੱਦਾਂ ਤੁਹਾਨੂੰ ਇਹ ਤੁਹਾਡੇ ਦਿਲ ਵਿੱਚ ਆਈ ਵੀ ਆਪਾਂ ਸੜਕ ਬਣਾਉਣੀ ਆ। ਅੱਜ ਜਿਹੜੀ ਲੁੱਕ ਪੈ ਰਹੀ ਆ, ਅਸੀਂ ਉਹਦੇ ਵਾਸਤੇ ਗੱਲ ਕਰਾਂਗੇ ਅੱਜ ਬਾਬਾ ਜੀ ਨਾਲ। ਬਾਬਾ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਤੇ ਜਿਹੜੀ ਇਹ ਸੜਕ ਬਣ ਰਹੀ ਆ ਤੇ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਲੋਕ ਤੁਹਾਨੂੰ ਪਿਆਰ ਬਹੁਤ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਆਪ ਜੀ ਨੇ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਦੇਖਿਆ ਹੈ ਕਿ ਜਿਹੜਾ ਸੜਕ ਬਣਨ ਜਾ ਰਹੀ ਹੈ, ਇਹ ਸੰਗਤ ਦੇ ਸਹਿਯੋਗ ਨਾਲ ਬਣਨ ਜਾ ਰਹੀ ਹੈ। ਜਿਵੇਂ ਕਿ ਭਾਈ ਸਾਹਿਬ ਨੇ ਜ਼ਿਕਰ ਕੀਤਾ ਵੀ ਇਹ ਫੋਰ ਲੇਨ ਬਣਨ ਜਾ ਰਹੀ ਹੈ। ਇਹ ਸੜਕ ਬਹੁਤ ਹੀ ਇਤਿਹਾਸਕ ਸਥਾਨਾਂ ਨੂੰ ਜਾਣ ਵਾਲੀ ਆ। ਸਾਡੇ ਪੰਜਾਬ ਦੇ ਵਿੱਚੋਂ ਲਗਭਗ 80% ਜਿਹੜੀ ਸੰਗਤ ਵਾ, ਇਸੇ ਰਸਤੇ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਂਦੀ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਰਹਿਮਤ ਸਦਕਾ, ਕਿਉਂਕਿ ਇਸ ਰੋਡ ਦਾ ਨਾਮ ਵੀ ਗੁਰੂ ਤੇਗ ਬਹਾਦਰ ਸਾਹਿਬ ਮਾਰਗ ਆ। ਇਸ ਰਸਤੇ ਦੇ ਉੱਪਰ ਜਾਂ ਆ ਕੇ ਸੰਗਤਾਂ, ਜਿਵੇਂ ਕਿ ਸ੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਹੈ, ਮਾਤਾ ਨੈਣਾ ਦੇਵੀ ਦਾ ਮੰਦਿਰ ਹੈ, ਬਾਬਾ ਬਾਲਕ ਨਾਥ ਜੀ ਆ, ਕੀਰਤਪੁਰ ਸਾਹਿਬ ਆ, ਜਿੱਥੇ ਦੋ ਪਾਤਸ਼ਾਹੀਆਂ ਦਾ ਪ੍ਰਕਾਸ਼ ਹੋਇਆ ਹੈ, ਬਾਬਾ ਗੁਰਦਿੱਤਾ ਜੀ ਨੇ, ਜਿੱਥੇ ਸਾਡੇ ਆਖਰੀ ਇਨਸਾਨ ਦਾ ਪੜਾਅ ਹੁੰਦਾ ਹੈ, ਜਦੋਂ ਉਹ ਸਰੀਰ ਛੱਡ ਜਾਂਦਾ, ਉਹਦਾ ਸੰਸਕਾਰ ਆ, ਉਸ ਤੋਂ ਬਾਅਦ ਅਸਥ ਜਿਹੜੇ ਆ ਜਲ ਪ੍ਰਵਾਹ ਕੀਤੇ ਜਾਂਦੇ ਆ, ਗੁਰਦੁਆਰਾ ਪਤਾਲਪੁਰੀ ਵੀ ਆ। ਸੋ ਇਹ ਬਹੁਤ ਹੀ ਇੱਕ ਇਤਿਹਾਸਕ ਸਥਾਨਾਂ ਨੂੰ ਜਾਣ ਵਾਲਾ ਰਸਤਾ ਹੈ।
ਇੱਕ ਨੈਣਾ ਦੇਵੀ ਨੂੰ ਵੀ ਇੱਧਰ ਦੀ ਰਸਤਾ ਜਾ ਰਿਹਾ।
ਹਾਂ, ਬਿਲਕੁਲ ਜੀ, ਨੈਣਾ ਦੇਵੀ ਨੂੰ ਵੀ ਇੰਜ ਰਸਤਾ ਜਾਂਦਾ। ਸੋ ਕਾਰਨ ਇਹ ਆ ਵੀ ਇਹ ਗੁਰੂ ਦੀ ਰਹਿਮਤ ਹੈ, ਜਿਹੜਾ ਸਰਕਾਰਾਂ ਨੇ ਨਹੀਂ ਬਣਾਇਆ, ਸੰਗਤ ਦੇ ਸਹਿਯੋਗ ਨਾਲ ਗੁਰੂ ਪਾਤਸ਼ਾਹ ਆਪਣੀ ਰਹਿਮਤ ਵਰਤਾ ਕੇ ਸੰਗਤਾਂ ਰਾਹੀਂ ਇਹ ਰੋਡ ਬਣਾਇਆ ਜਾ ਰਿਹਾ।
ਕੁਛ ਤੁਹਾਡੇ ਕੋਲ ਜਿਹੜੇ ਹਾਈਵੇ ਦੇ ਨੈਸ਼ਨਲ ਕੋਈ ਇੰਜੀਨੀਅਰ ਆ ਜਾਂ ਉਹਨਾਂ ਦੇ ਨੁਮਾਇੰਦੇ ਤੁਹਾਡੇ ਕੋਲ ਇੱਥੇ ਮੌਜੂਦ ਰਹਿੰਦੇ ਜਾਂ?
ਬਿਲਕੁਲ ਜੀ, ਇਹ ਜਿੰਨਾ ਵੀ ਕਾਰਜ ਹੋ ਰਿਹਾ, ਇਹਦੀ ਪੂਰੀ ਪੈਮਾਇਸ਼ ਲੈ ਕੇ, ਇਹਦੇ ਲੈਵਲ ਲੈ ਕੇ, ਜੋ NHA ਦੀਆਂ ਹਦਾਇਤਾਂ ਦੇ ਉਹਦੇ ਮੁਤਾਬਕ ਇਹ ਕੰਮ ਕੀਤਾ ਜਾ ਰਿਹਾ। ਜੇ ਮੰਨ ਲਈਏ ਜਿਹੜੇ ਸਰਕਾਰੀ ਕੰਮ ਨੇ, ਬਹੁਤ ਵਧੀਆ ਹੁੰਦੇ ਨੇ, ਕੋਈ ਐਸੀ ਗੱਲ ਨਹੀਂ, ਪਰ ਉਹਨਾਂ ਦੇ ਵਿੱਚ ਕਈ ਊਣਤਾਈਆਂ ਰਹਿ ਜਾਂਦੀਆਂ ਨੇ। ਜਿਹੜਾ ਉਹਦੀ ਡਰਾਇੰਗ ਆ, ਉਹਦੀ ਪ੍ਰਪੋਜ਼ਲ ਆ, ਉਹਦੇ ਵਿੱਚ ਕਈ ਗੱਲਾਂ ਜਿਹੜੀਆਂ ਵਾ ਉਹ, ਕਿਉਂਕਿ ਉਹ ਗੱਲਾਂ ਕੋਈ ਹੁੰਦੀਆਂ ਨੇ, ਆਪ ਜੀ ਸਾਰੇ ਜਾਣਦੇ ਜੇ, ਇਸ ਜਿਹੜੇ ਸਰਕਾਰੀ ਕੰਮ ਹੁੰਦੇ ਉਹਨਾਂ ਦੇ ਵਿੱਚ ਕੁਝ ਨਾ ਕੁਝ ਘਾਟ ਵਾਧ ਹੋ ਜਾਂਦੀ ਆ, ਤਰੁੱਟੀਆਂ ਰਹਿ ਜਾਂਦੀਆਂ ਨੇ।
ਤਰੁੱਟੀਆਂ ਰਹਿ ਜਾਂਦੀਆਂ।
ਪਰ ਇੱਥੇ ਜਿਹੜੀ ਆ ਇਹ 99% ਨਹੀਂ, 101% ਜੋ NH ਦੀਆਂ ਹਦਾਇਤਾਂ ਨੇ, ਜੋ ਇੰਜੀਨੀਅਰਾਂ ਦੀ ਥਿਊਰੀ ਆ, ਉਹਦੇ ਮੁਤਾਬਕ 101% ਨਾਲ ਕੀ ਆ ਜੀ ਮਟੀਰੀਅਲ ਪਾਇਆ ਜਾ ਰਿਹਾ, ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਕੀਤੀ ਜਾ ਰਹੀ। ਇਹ ਸਭ ਰਹਿਮਤ ਗੁਰੂ ਦੀ ਆ ਤੇ ਸੰਯੋਗ ਸੰਗਤ ਦਾ ਹੈ। ਇਹ ਜਿਹੜਾ ਤੀਜਾ ਪੜਾਅ ਚੱਲ ਰਿਹਾ ਹੈ, ਦੋ ਪੜਾਵਾਂ ਦੇ ਵਿੱਚ ਅੱਗੇ ਅਸੀਂ 1.5-1.5 ਕਿਲੋਮੀਟਰ ਸੜਕ ਜਿਹੜੀ ਉਹ ਬਣਾ ਦਿੱਤੀ ਗਈ ਆ। ਇਹ ਜਿਹੜਾ ਹੁਣ ਅਗਲਾ ਤੀਜਾ ਪੜਾਅ ਆ, ਇਹ ਵੀ ਲਗਭਗ 1.5 ਕਿਲੋਮੀਟਰ ਸੜਕ ਉਹ ਜਿਹੜਾ
ਕਿੰਨੀ ਲੰਬਾਈ ਹੋ ਰਹੀ ਹੈ ਜੀ ਸੜਕ ਦੀ?
ਇਹ ਵੇਖੋ ਜੀ, ਲੁੱਕ ਜਿਹੜੀ ਪੈਣੀ ਹੁਣ 1.5 ਕਿਲੋਮੀਟਰ ਪੈਣੀ ਹੈ। ਲੁੱਕ ਟੋਟਲ 4.5 ਕਿਲੋਮੀਟਰ ਤਿਆਰ ਹੋ ਜਾਣੀ ਹੈ ਜੀ।
ਟੋਟਲ ਜੀ, ਟੋਟਲ?
ਦੋ ਪੜਾਵਾਂ ਦੇ ਵਿੱਚ ਜਿਹੜਾ ਰਹਿੰਦਾ ਹਿੱਸਾ ਆ, ਉਹ ਵੀ ਤਿਆਰ ਕੀਤਾ ਜਾਵੇਗਾ, ਕਿਉਂਕਿ ਗੁਰੂ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਦਿਹਾੜਾ ਸੰਗਤਾਂ ਨਵੰਬਰ ਦੇ ਵਿੱਚ ਮਨਾਉਣ ਜਾ ਰਹੀਆਂ ਨੇ। ਜਿਵੇਂ 350 ਸਾਲਾ ਸ਼ਹੀਦੀ ਦਿਹਾੜਾ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਦੀ ਜਿਹੜੀ ਕੁਰਬਾਨੀ ਆ, ਉਹਨੂੰ ਸਜਦਾ ਕਰਨ ਵਾਸਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ, ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਇੱਕ ਉਤਸ਼ਾਹ ਹੈ ਕਿ ਸਾਡੇ ਵੱਡੇ ਵਡੇਰੇ, ਸਾਡੇ ਗੁਰੂਆਂ ਨੇ ਸਾਨੂੰ ਜੀਵਨ ਜੁਗਤੀ ਕਿਵੇਂ ਦੱਸੀ, ਅਸੀਂ ਸੰਸਾਰ 'ਤੇ ਕਿਵੇਂ ਵਿਚਰਨਾ, ਕਿਵੇਂ ਰਹਿਣਾ।
350 ਸਾਲ।
ਗੁਰੂ ਨਾਨਕ ਜੀ ਦਾ ਜੋ ਫਰਮਾਨ ਹੈ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਤੋ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਕਿਉਂਕਿ ਧਰਮ ਸਾਰੇ ਸਤਿਕਾਰਯੋਗ ਨੇ, ਚਾਹੇ ਉਹ ਬੋਧੀ ਆ, ਜੈਨੀ ਆ, ਈਸਾਈ ਆ, ਇਸਲਾਮ ਆ, ਧਰਮ ਕੋਈ ਮਾੜਾ ਨਹੀਂ ਸਿਖਾਉਂਦਾ। ਸਿਰਫ ਬੰਦੇ ਦੀ ਸੋਚ ਜਿਹੜੀ ਆ, ਉਹ ਮਾੜੀ ਹੋ ਸਕਦੀ ਆ।
ਮਾੜੀ ਹੋ ਸਕਦੀ।
ਇਨਸਾਨੀਅਤ ਦੀ ਕਦਰ ਕਰਨੀ ਚਾਹੀਦੀ ਆ। ਇਨਸਾਨੀਅਤ ਦੀ ਸਭ ਤੋਂ ਵੱਡੀ ਸੇਵਾ ਆ। ਜਿਹੜਾ ਇਹ ਰੋਡ ਨੂੰ ਬਣਾਉਣ ਦਾ ਉਪਰਾਲਾ ਕੀਤਾ, ਤਹੱਈਆ ਕੀਤਾ, ਜਿਸ ਕਰਕੇ ਬਣਾਉਣ ਵਾਲੇ, ਇਹ ਇਨਸਾਨੀਅਤ ਦੀ ਗੱਲ ਸੀ, ਕਿਉਂ ਇਸ ਰੋਡ ਦੇ ਉੱਤੇ ਬਹੁਤ ਵੱਡੇ ਐਕਸੀਡੈਂਟ ਹੁੰਦੇ ਸੀ, ਬਹੁਤ ਕੀਮਤੀ ਜਾਨਾਂ ਗਈਆਂ।
ਇੱਥੇ ਜਦੋਂ ਬਾਬਾ ਜੀ ਮੇਲਾ ਹੁੰਦਾ ਸੀ ਅਨੰਦਪੁਰ ਸਾਹਿਬ ਦਾ, ਉਦੋਂ ਰਸ਼ ਬਹੁਤ ਹੁੰਦਾ ਸੀ, ਤਕਰੀਬਨ ਟਰਾਲੀਆਂ ਫਸੀਆਂ ਰਹਿੰਦੀਆਂ ਹੁੰਦੀਆਂ ਸੀਗੀਆਂ।
ਹਾਂ, ਬਿਲਕੁਲ, ਇਸੇ ਮਕਸਦ ਨੂੰ ਮੁੱਖ ਰੱਖ ਕੇ ਵੀ ਸੰਗਤਾਂ ਦੇ ਵਿੱਚ ਬਹੁਤ ਰੋਸ ਸੀਗਾ, ਸੰਗਤਾਂ ਦੇ ਮਨ ਦੇ ਵਿੱਚ ਇੱਕ ਉਮੰਗ ਸੀ ਵੀ ਕਾਰ ਸੇਵਾ ਸੰਪਰਦਾਇ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਸਾਡੇ ਜਥੇ ਦੇ ਪਹਿਲੇ ਮੁਖੀ ਬਾਬਾ ਸੇਵਾ ਸਿੰਘ ਜੀ, ਬਾਬਾ ਭਾਗ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ ਭਲਵਾਨ, ਇਸ ਟਾਈਮ ਜਥੇ ਦੇ ਮੁਖੀ ਬਾਬਾ ਸੁੱਚਾ ਸਿੰਘ, ਜਿਨ੍ਹਾਂ ਦੀ ਸੁਚੱਜੀ ਅਗਵਾਈ ਦੇ ਵਿੱਚ ਪਹਿਲਾਂ ਵੀ ਬਹੁਤ ਵੱਡੇ ਕਾਰਜ ਕੀਤੇ ਗਏ।
ਕੋਈ ਇਹਦਾ ਐਸਟੀਮੇਟ ਹੈ ਜੀ, ਕਿੰਨਾ ਕੁ ਲਗਭਗ ਇਹਨੂੰ ਸਮਾਂ ਲੱਗ ਸਕਦਾ?
ਬਿਲਕੁਲ ਜੀ, ਐਸਟੀਮੇਟ ਤੇ ਜਿਸ ਤਰ੍ਹਾਂ ਸੰਗਤਾਂ ਸਹਿਯੋਗ ਕਰ ਰਹੀਆਂ ਨੇ, ਜਿਹੜਾ ਲੁੱਕ ਪਾਉਣ ਦਾ ਕਾਰਜ ਆ, ਸਾਨੂੰ ਆਸ ਆ ਗੁਰੂ ਰਹਿਮਤ ਕਰਨਗੇ ਵੀ ਜਿਹੜਾ ਲੁੱਕ ਪਾਉਣ ਦਾ ਕਾਰਜ ਆ, ਲਗਭਗ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ ਬਣਾ ਕੇ ਸੰਗਤਾਂ ਨੂੰ ਸਮਰਪਿਤ ਕੀਤਾ ਜਾਵੇਗਾ। ਬਾਕੀ ਕਾਰਜ ਬਿਲਕੁਲ ਜੀ, ਬਾਕੀ ਕਾਰਜ ਤੇ ਬਹੁਤ ਵੱਡੇ ਰਹਿੰਦੇ ਨੇ।
ਸੰਗਤਾਂ ਆਉਣ ਜਾਣਗੀਆਂ।
ਜੇ ਲੁੱਕ ਪੈ ਕੇ ਵੀ ਅਸੀਂ, ਜੇ ਲੁੱਕ ਪੂਰਾ ਕੰਪਲੀਟ ਪੈ ਜੇ ਤੇ ਲਗਭਗ ਅਸੀਂ ਸਮਝਾਂਗੇ ਸਾਡਾ 50% ਕੰਮ ਹੋਇਆ।
ਇੱਥੇ ਬਾਬਾ ਜੀ ਜਾਨਵਰ ਤਾਂ ਨਹੀਂ ਹੈਗੇ?
ਜਾਨਵਰ ਬਹੁਤ ਜ਼ਿਆਦਾ ਜੀ, ਬਹੁਤ ਜਾਨਵਰ ਨੇ।
ਤੇ ਮਤਲਬ ਜਦੋਂ ਆਪਾਂ ਰਾਤ ਨੂੰ ਆਪਾਂ ਗੱਡੀਆਂ ਲੈ ਕੇ ਜਾਂਦੇ ਜਾਂ ਜਾਨਵਰ ਮੂਹਰੇ ਆ ਜਾਣਗੇ, ਉਹਦੇ ਵਾਸਤੇ ਕੀ ਉਪਰਾਲਾ ਜੀ?
ਉਹਦੇ ਵਾਸਤੇ ਜੀ ਅਸੀਂ ਦੋਵਾਂ ਬੰਨੇ ਕੰਡੇਦਾਰ ਤਾਰ ਲਾ ਰਹੇ ਹਾਂ।
ਤਾਰ ਲਾ।
ਕੁਝ ਜਗ੍ਹਾ ਦੇ ਉੱਤੇ ਅਸੀਂ ਜਿਹੜੇ ਸਾਡੇ ਪਾਣੀ ਦੇ ਪੁਲੀਆਂ ਨੇ ਵੱਡੀਆਂ ਕੀਤੀਆਂ ਜਾ ਰਹੀਆਂ ਨੇ, ਜਿਹੜੇ ਪਸ਼ੂ ਪੰਛੀ ਜਿਹੜੇ ਲੰਘਣ ਵਾਸਤੇ ਆ, ਉਹਨਾਂ ਰਾਹਾਂ ਥਾਣੀ ਉਹ ਆਪਣੇ ਨਾਂ ਕੀ ਹੈ ਨਾ, ਇੱਕ ਦੂਜੇ ਪਾਸੇ ਕ੍ਰੋਸ ਕਰ ਸਕਣਗੇ। ਜਿੱਥੋਂ ਅਸੀਂ ਸੋਚ ਰਹੇ ਹਾਂ ਵੀ ਤਕਰੀਬਨ ਇਹਨਾਂ ਦੀਆਂ ਪਸ਼ੂਆਂ ਦੀਆਂ ਪੈੜਾਂ ਮਿਲਦੀਆਂ ਨੇ ਵੀ ਉਹ ਕਿਹੜੇ ਰਸਤੇ ਯਾਨੀ ਕਿ ਉਹ ਉਹਨਾਂ ਨੇ ਲੰਘ ਰਹੇ ਨੇ, ਉਹਨਾਂ ਲਾਗੇ ਅਸੀਂ ਵੱਡੀਆਂ ਪੁਲੀਆਂ ਦਾ ਅਰੇਂਜਮੈਂਟ ਕੀਤਾ ਆ।
ਨਿਰਮਾਣ ਕਰਾਂਗੇ।
ਤੇ ਉਹਦੇ ਵਿੱਚੋਂ ਦੀ ਜਿਹੜੇ ਡੰਗਰ ਨੇ, ਪਸ਼ੂ ਨੇ, ਉਹ ਥਾਣੀ ਉਹ ਕ੍ਰੋਸ ਕਰ ਸਕਦੇ ਆ। ਬਾਕੀ ਦੋਵਾਂ ਬੰਨੇ ਕੰਡੇਦਾਰ ਤਾਰ ਲਾ ਰਹੇ ਆ, ਜਿਹਦੇ ਨਾਲ ਜਿਹੜੇ ਅਸੀਂ ਬੂਟੇ ਲਾਵਾਂਗੇ, ਉਹਨਾਂ ਦੀ ਸੇਫਟੀ ਹੋ ਜਾਏਗੀ। ਜਿਹੜੇ ਜਾਨਵਰ ਭੱਜ ਕੇ ਸੜਕ ਕ੍ਰੋਸ ਕਰਦੇ ਆ, ਉਹਨਾਂ ਦਾ ਲੰਘਣਾ ਜਿਹੜਾ ਆ, ਸੜਕ ਦੇ ਉੱਤੇ ਹਾਦਸੇ ਵਾਪਰਦੇ ਨੇ, ਗੱਡੀਆਂ ਦੇ ਨੁਕਸਾਨ ਹੁੰਦੇ ਨੇ, ਜਾਨੀ ਮਾਲੀ ਨੁਕਸਾਨ ਹੁੰਦਾ ਆ।
ਨਿਸ਼ਾਨ ਲਾਏ ਜਾਣਗੇ ਜੀ।
ਬਿਲਕੁਲ ਜੀ, ਬਿਲਕੁਲ। ਸੋ ਇਹੋ ਜਿਹੇ ਇੱਕ ਪਲੈਨਿੰਗ ਲੈ ਕੇ ਆਏ ਆ। ਫਿਰ ਇੱਥੇ ਪਸ਼ੂਆਂ ਵਾਸਤੇ ਅਸੀਂ ਪਾਣੀ ਦਾ ਅਰੇਂਜਮੈਂਟ ਕਰ ਰਹੇ ਹਾਂ। ਇਹਦੇ ਦੋਵਾਂ ਬੰਨੇ ਜਿਹੜੇ ਨਾਲੇ ਬਣਾਏ ਜਾਣਗੇ, ਉਹਨਾਂ ਨਾਲਿਆਂ ਦਾ ਪਾਣੀ ਅਸੀਂ ਵੱਡੇ ਵੱਡੇ 5-5, 7-7 ਏਕੜ ਦੇ ਟੋਭੇ ਬਣਾਉਣ ਜਾ ਰਹੇ ਹਾਂ।
ਤੇ ਪਾਣੀ ਬਾਬਾ ਲਿਆਉਣਾ ਕਿੱਥੋਂ ਫਿਰ?
ਫਿਰ ਪਾਣੀ ਅਸੀਂ ਲਵਾਂਗੇ ਜੀ, ਕੁਝ ਬਰਸਾਤ ਦੀ ਜਿਹੜੀ ਆ ਪਾਣੀ ਆ, ਅੱਛਾ ਜੀ। ਉਹਨੂੰ ਕਰਾਂਗੇ, ਸਟੋਰ ਕਰਾਂਗੇ। ਜਦੋਂ ਬਰਸਾਤਾਂ ਤੋਂ ਬਾਅਦ ਨਾ ਪਾਣੀ ਆਏਗਾ, ਮਿਲੇਗਾ, ਫਿਰ ਅਸੀਂ ਦੋ ਵੱਡੇ ਬੋਰ ਕਰਾਉਣ ਦੀ ਸਾਡੀ ਪ੍ਰਪੋਜ਼ਲ ਆ ਵੀ ਉਹ ਬੂਟਿਆਂ ਨੂੰ ਪਾਣੀ ਵਾਸਤੇ ਅਸੀਂ ਜਿਹੜੀ ਆ ਉਹ ਪਾਈਪਲਾਈਨ ਪਾਵਾਂਗੇ, ਜਿਹਦੇ ਨਾਲ ਡ੍ਰਿਪ ਸਿਸਟਮ ਪਾਣੀ ਕੀਤਾ ਜਾਏਗਾ। ਜਦੋਂ ਸਾਨੂੰ ਟੋਭਿਆਂ ਦੇ ਵਿੱਚ ਪਾਣੀ ਦੀ ਲੋੜ ਪਵੇਗੀ ਤੇ ਅਸੀਂ ਮੋਟਰਾਂ ਚਲਾ ਕੇ ਉਹ ਪਾਣੀ ਨੂੰ ਟੋਭਿਆਂ ਦੇ ਵਿੱਚ ਭੇਜਾਂਗੇ।
ਬਾਬਾ ਜੀ ਨੇ ਦੱਸ ਦਿੱਤਾ ਵੀ ਜਿਹੜੀ ਸੜਕ ਆ ਜਲਦੀ ਕੰਪਲੀਟ ਕੀਤੀ ਜਾਊਗੀ ਔਰ ਜਲਦੀ ਹੀ। ਜੇ ਦੇਖੋ, ਇੱਕ ਵੱਡਾ ਉਪਰਾਲਾ ਹੋਰ ਬਾਬਾ ਜੀ ਵੱਲੋਂ, ਉਹਨਾਂ ਨੇ ਕਿਹਾ ਵੀ ਜਿਹੜੇ ਜਾਨਵਰ ਆਉਣਗੇ ਜਾਂ ਜਾਨਵਰ ਹੈ ਬਹੁਤ ਆ, ਉਹਨਾਂ ਦੇ ਪਾਣੀ ਦਾ ਜਿਹੜਾ ਆ ਵਿਵਸਥਾ ਕੀਤੀ ਜਾਊਗੀ, ਉਹਨਾਂ ਵਾਸਤੇ ਪਾਣੀ ਦੇ ਟੋਭੇ ਬਣਾਏ ਜਾਣਗੇ, ਪਾਣੀ ਬਾਹਰੋਂ ਲਿਆ ਕੇ ਪਾਇਆ ਜਾਊਗਾ। ਸਭ ਤੋਂ ਵੱਡੀ ਖਬਰ ਔਰ ਬਾਬਾ ਜੀ ਦਾ ਜਿਹੜਾ ਪਰਉਪਕਾਰ ਆ, ਉਹ ਬਾਬਾ ਜੀ ਨੇ ਦੱਸ ਦਿੱਤਾ ਔਰ ਆਉਣ ਵਾਲੇ ਸਮੇਂ 'ਚ ਇਹਨੂੰ ਚੰਨ ਚਾਰ ਲੱਗਣਗੇ ਇਸ ਸੜਕ ਨੂੰ। ਧੰਨਵਾਦ ਜੀ। ਹਰ ਗਲੀ ਦੀ, ਹਰ ਕੋਨੇ ਦੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਤੁਸੀਂ ਦੇਖਦੇ ਰਹਿਣਾ Doaba news 24।
ਹਾਂਜੀ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਕਿ ਸਾਡੇ ਨਾਲ ਜਿਹੜੇ ਨੈਸ਼ਨਲ ਹਾਈਵੇ ਦੇ ਪਰਮਜੀਤ ਸਿੰਘ ਜੀ ਆ, ਹਾਂਜੀ। ਪਰਮਜੀਤ ਸਿੰਘ, ਉਹਨਾਂ ਦੇ ਨੁਮਾਇੰਦੇ ਸਾਡੇ ਨਾਲ ਮੌਜੂਦ ਆ। ਹਾਂਜੀ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੇ ਪਰਮਜੀਤ ਸਿੰਘ ਹੋਣੀਂ ਤੁਹਾਨੂੰ ਭੇਜਿਆ, ਹਾਂਜੀ। ਉਹ ਮਤਲਬ ਕਿਸ ਚੀਜ਼ ਲਈ ਤੁਹਾਨੂੰ ਇੱਥੇ ਭੇਜਿਆ ਗਿਆ?
ਉਹ ਰੋਡ ਵਰਕ ਕਰਦੇ ਆ, ਨੈਸ਼ਨਲ ਹਾਈਵੇ ਦੇ ਕੰਮ ਕਰਦੇ ਆ ਤੇ ਇੱਥੇ 2 ਲੇਨ ਤੇ 4 ਲੇਨ ਰੋਡ ਬਣਾਉਣ ਵਾਸਤੇ ਸਾਨੂੰ ਭੇਜਿਆ ਇੱਥੇ ਕਿ ਵੀ ਸਾਈਟ 'ਚ ਜਿਹੜਾ ਵੀ ਕੰਮ ਹੁੰਦਾ, ਉਹਨੂੰ ਬਿਲਕੁਲ ਬਕਾਇਦਾ ਲੈਵਲ ਨਾਲ, ਬਿਲਕੁਲ ਮਤਲਬ ਕੰਪੈਕਸ਼ਨ ਸਹਿਤ ਤੇ ਜਿੱਥੇ ਜਿੱਥੇ ਕਲਵਰਟਾਂ ਚਾਹੀਦੀਆਂ, ਪੁਲੀਆਂ ਚਾਹੀਦੀਆਂ, ਬਾਕਸ ਕਲਵਰਟ ਚਾਹੀਦੀ, ਉਸ ਵਾਸਤੇ ਭੇਜਿਆ ਸਾਨੂੰ।
ਇੱਦਾਂ ਤਾਂ ਨਹੀਂ ਹੁੰਦਾ ਵੀ ਜੇ ਬਜਰੀ ਕਮੀ ਕਿਸੇ ਗੱਲ 'ਚ ਰਹਿ ਜਾਂਦੀ ਜਾਂ ਬਜਰੀ 'ਚ ਰਹਿ ਗਈ?
ਨਹੀਂ, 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 ਕਿਸੇ ਗੱਲ ਦੀ ਕਮੀ ਨਹੀਂ ਹੁੰਦੀ।
ਜਾਂ ਲੁੱਕ 'ਚ ਰਹਿ ਗਈ?
ਇੱਥੇ ਅਸੀਂ ਪੂਰੇ ਟੈਸਟਿੰਗ ਕਰਾਉਣ, ਸਾਡੀ ਲੈਬੋਰੇਟਰੀ ਦੀ ਟੀਮ ਵੀ ਹੈਗੀ।
ਹੁੰਦੇ ਆ?
ਹਾਂਜੀ, ਲੈਬੋਰੇਟਰੀ ਦੀ ਟੀਮ ਵੀ ਹੈਗੀ। ਉਹ FDD test ਕਰਦੇ, ਸੀਵ ਟੈਸਟ ਕਰਦੇ, ਜਿਵੇਂ ਕੰਕਰੀਟ 'ਚ।
ਕੀ ਮੈਸੇਜ ਲਾਉਣਾ ਚਾਹੁੰਦੇ ਆ ਸੰਗਤ ਨੂੰ?
ਸੰਗਤ ਨੂੰ ਇਹ ਮੈਸੇਜ ਲਾਉਣਾ ਚਾਹੁੰਦੇ ਆ ਕਿ ਸੇਵਾ ਦਾ ਕੰਮ ਚੱਲ ਰਿਹਾ, ਵੱਧ ਚੜ੍ਹ ਕੇ ਸੇਵਾ ਕਰੋ ਤੇ ਇਹ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ, ਉਹੀ।
ਕੀ ਨਾਂ ਤੁਹਾਡਾ?
ਵਿਨੇ ਧੀਮਾਨ।
ਵਿਨੇ ਧੀਮਾਨ।
ਹਾਂਜੀ।
ਕਿਆ ਬਾਤ ਹੈ ਜੀ, ਬਹੁਤ ਸੋਹਣੀ ਗੱਲ ਕੀਤੀ ਤੁਸੀਂ।
Thank you.
ਤੇ ਧੰਨਵਾਦ ਤੁਹਾਡਾ ਵੀ, ਤੁਸੀਂ ਵੀ ਸੇਵਾ 'ਚ ਮੌਜੂਦ ਹੈ ਨਾ।
ਹਾਂਜੀ, ਹਾਂਜੀ।
ਤੇ ਔਰ ਜਿਹੜੇ ਸਾਡੇ ਦਰਸ਼ਕ ਆ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਇਹੀ ਹੈ ਸਰ ਕਿ ਸੇਵਾ ਕਰੋ ਤੇ ਸਿਮਰਨ ਕਰੋ।
ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਗੁਰੂ ਘਰ ਦੀਆਂ ਖੁਸ਼ੀਆਂ ਪਾਓ। ਹਾਂਜੀ।
ਧੰਨਵਾਦ ਜੀ, thank you.
ਧੰਨਵਾਦ ਜੀ।
ਉਹ ਵੀ ਚੱਲ ਰਹੀ ਆ ਔਰ ਸਾਡੇ ਨਾਲ ਜਿਹੜੇ ਸੇਵਾਦਾਰ ਆ, ਉਹ ਵੀ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਪਹਿਲਾਂ ਤਾਂ ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖੋ, ਜਿਹੜੀਆਂ ਸੜਕਾਂ ਬਣ ਰਹੀਆਂ ਅਨੰਦਪੁਰ ਸਾਹਿਬ ਦੀਆਂ।
ਹਾਂਜੀ।
ਇੱਕ ਜਿਹੜਾ ਅਨੰਦਪੁਰ ਸਾਹਿਬ ਆ, ਸਿੱਖੀ ਜਿਹੜੀ ਮਿਲੀ ਆ, ਉਹ ਸਿੱਖਾਂ ਨੂੰ ਸਾਡਾ ਨਿਸ਼ਾਨਾ ਪਹਿਲਾਂ ਇਹੋ ਹੀ ਆ।
ਬਿਲਕੁਲ ਜੀ।
ਇੱਥੋਂ ਹੀ ਸਾਰਾ ਕੁਝ ਚੱਲਿਆ।
ਜੀ।
ਤੇ ਸਾਨੂੰ ਦਸਵੇਂ ਪਾਤਸ਼ਾਹ ਨੇ ਆ ਜਿਹੜੇ ਸਾਨੂੰ ਰੂਪ ਬਖਸ਼ੇ ਆ ਤੇ ਉਹਨਾਂ ਨੇ ਸਾਨੂੰ ਦਿੱਤੇ ਆ।
ਬਿਲਕੁਲ।
ਦੇਖੋ, ਉਦੋਂ ਬਾਅਦ ਅਸੀਂ ਗੱਲਬਾਤ ਕਰਾਂਗੇ ਤੁਹਾਡੇ ਨਾਲ ਜਿਹੜੀ ਸੜਕਾਂ ਬਣ ਰਹੀਆਂ।
ਜੀ।
ਸੜਕਾਂ ਦਾ ਜਿਹੜਾ ਟੀਚਾ ਸੀਗਾ, ਇਹ ਸਰਕਾਰਾਂ ਦਾ ਸੀਗਾ।
ਜੀ।
ਜਦ ਕਿ ਸਰਕਾਰਾਂ ਨੇ ਇਹਦੀ ਬਾਤ ਨਹੀਂ ਪੁੱਛੀ।
ਹਾਂਜੀ।
ਹੁਣ ਸੰਤ ਬਾਬਾ ਸੇਵਾ ਸਿੰਘ, ਬਾਬਾ ਸੁੱਚਾ ਸਿੰਘ ਜੀ, ਜਿਹੜੇ ਕਿ ਹੋਰ ਵੀ ਸੰਤ ਮਹਾਂਪੁਰਸ਼ ਹਰਭਜਨ ਸਿੰਘ ਜੀ ਆ।
ਹਾਂਜੀ।
ਤੇ ਇਹ ਮਹਾਂਪੁਰਸ਼ ਅੱਗੇ ਆਏ ਤੇ ਇਹਨਾਂ ਨੇ ਸੇਵਾ ਸੰਭਾਲੀ ਆ।
ਜੀ।
ਤੇ ਜਿਹੜੀ ਸੇਵਾ ਸੰਭਾਲੀ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਇਹ ਕਹਾਂ ਵੀ ਇਹ ਚੀਜ਼ ਜਿਹੜੀ ਬਣ ਰਹੀ ਹੈ, ਬਹੁਤ ਸ਼ਲਾਘਾਯੋਗ ਆ ਤੇ ਸਭ ਤੋਂ ਵੱਡਾ ਸੰਗਤ ਦਾ ਸਹਿਯੋਗ ਆ।
ਠੀਕ ਹੈ।
ਕਿਉਂਕਿ ਸੰਤ ਮਹਾਂਪੁਰਸ਼ ਵੀ ਉਹ ਤੋਂ ਮਤਲਬ ਜਦੋਂ ਇਹ ਚੱਲ ਪੈਂਦੀ, ਸੇਵਾ ਚੱਲ ਪੈਂਦੀ, ਉਹਦੇ ਵਿੱਚ ਪਰਉਪਕਾਰ ਹੀ ਕਰਨੇ ਸ਼ੁਰੂ ਕਰ ਦਿੰਦੇ ਨੇ। ਗੁਰਦੁਆਰੇ ਬਣਾਉਂਦੇ, ਬਿਲਡਿੰਗਾਂ ਬਣਾਉਂਦੇ ਨੇ, ਇਮਾਰਤਾਂ ਤਿਆਰ ਕਰਦੇ ਨੇ, ਸਰੋਵਰ ਬਣਾਉਂਦੇ ਨੇ, ਬਹੁਤ ਸਾਰੇ ਮਤਲਬ ਗੁਰੂ ਘਰ ਧਾਮਾਂ ਦੇ ਵਿੱਚ ਸੇਵਾ ਚੱਲਦੀ ਆ।
ਮੰਨ ਗਿਆ ਜੀ ਤੁਹਾਡੀ ਗੱਲ, ਜਿਹੜੇ ਇੱਕ ਗੁਰਦੁਆਰੇ ਬਣਾਉਣੇ ਜਾਂ ਸੇਵਾ ਕਰਨੀ ਆ, ਬੜੀ ਵਧੀਆ, ਸਰੋਵਰ ਬਣਾਉਣੇ, ਹਨਾ, ਬਹੁਤ ਵਧੀਆ ਗੱਲ ਆ।
ਜੀ।
ਆਹ ਜਿਹੜਾ ਉਪਰਾਲਾ ਆ ਸੜਕ ਦਾ, ਹਾਂਜੀ, ਇਹ ਤਾਂ ਵੱਡਾ ਪਰਉਪਕਾਰ ਹੈ ਜੀ ਇਹ ਤਾਂ।
ਹਾਂ, ਬਿਲਕੁਲ, ਬਹੁਤ ਬਹੁਤ ਵੱਡਾ ਜੀ। ਹਾਂ। ਇਹ ਉਸ ਦੇ ਨਾਲ ਹੀ ਇਹ ਜਦੋਂ ਇਹ ਤੋਂ ਕਾਫੀ ਸਮਾਂ ਪਿੱਛੋਂ ਇਹ ਗੱਲਬਾਤ ਚੱਲੀ ਸੜਕਾਂ ਦੀ, ਜੋ ਸਰਕਾਰਾਂ ਨੇ ਕਿਸੇ ਨੇ ਸਾਰ ਨਹੀਂ ਲਈ, ਤੇ ਫਿਰ ਉਸ ਤੋਂ ਬਾਅਦ ਸੰਗਤਾਂ ਦੇ ਵਿੱਚ ਵੀ ਇਹ ਸਰਕਾਰਾਂ ਦੇ ਬਰਖਲਾਫ ਰੋਸ ਆਇਆ ਕਿ ਸਾਡੇ ਗੁਰਧਾਮਾਂ ਨੂੰ ਜਾਣ ਵਾਲੀ, ਗੁਰੂ ਘਰ ਨੂੰ ਜਾਣ ਵਾਲੀ, ਦੋ ਤਖਤਾਂ ਨੂੰ ਜੋੜਨ ਵਾਲੀ ਸੜਕ ਸਰਕਾਰਾਂ ਨੇ ਸਾਰ ਨਹੀਂ ਲਈ ਤੇ ਬਾਬਾ ਜੀ ਅਗਾੜੀ ਵੀ ਉਹਨਾਂ ਬੇਨਤੀ ਕੀਤੀ, ਬਾਬਾ ਜੀ ਤੁਸੀਂ ਕੋਈ ਕਦਮ ਇਹੋ ਜਿਹਾ ਚੁੱਕੋ ਜਿਹਦੇ ਨਾਲ ਕੋਈ ਸਰਕਾਰ ਕਰੇ, ਜੇ ਨਹੀਂ ਕਰਦੀ ਤੇ ਤੁਸੀਂ ਕਰੋ, ਇਹ ਇਲਾਕੇ ਨੂੰ ਬਹੁਤ ਇਹ ਸੜਕ ਦੀ
ਤੇ ਹੁਣ ਜਿਹੜਾ ਸਰਕਾਰਾਂ ਨੇ ਨਹੀਂ ਮਤਲਬ ਇਹਦੇ ਨੂੰ ਧਿਆਨ ਦਿੱਤਾ?
ਬਿਲਕੁਲ ਨਹੀਂ ਦਿੱਤਾ ਜੀ।
ਇਹ ਜਿਹੜੀ ਫੋਰ ਲਾਈਨ ਸੜਕ ਬਣ ਰਹੀ ਆ, ਇਹ ਬਾਬਾ ਜੀ ਦਾ ਔਰ ਸੰਗਤਾਂ ਦੇ ਸਹਿਯੋਗ ਨਾਲ ਮਿਲ
ਬਿਲਕੁਲ, ਸੰਗਤਾਂ ਦੇ ਸਹਿਯੋਗ ਦੇ ਨਾਲ ਸੰਤ ਮਹਾਂਪੁਰਸ਼ ਬਣਾ ਰਹੇ ਆ ਤੇ ਆਪ ਸਾਰੇ ਸੰਗਤਾਂ ਦਾ ਸਹਿਯੋਗ ਆ ਉਹ।